ਜਮਾਂ ਠੰਡੀ ਸੀਲ ਮੱਝ ਆ ਗਈ, ਦੇਖੋ ਤੁਸੀਂ ਨਾ, ਜਿਵੇਂ ਮਰਜ਼ੀ ਦੇਖੋ ਬਾਈ ਹਨਾ, ਬਿਠਾ ਬਿਠਾ ਤਾਂ ਦੇਖੀ ਜਾਂਦਾ, ਬੈਠ ਬੈਠ, ਜਿਵੇਂ ਮਰਜ਼ੀ ਹੱਥ ਲਾਇਓ, ਠੰਡੀ ਸੀਲ ਆ ਤੇ ਪੂਛ ਚੱਕੀ ਖੜੀ ਆ, ਦੇਖੋ ਤੁਸੀਂ ਕਰਮ ਵਾਲੀ ਹਨਾ। ਆ ਆ ਗਈ ਝੋਟੀ ਹਨਾ, ਇਹ ਕਿੰਨੇ ਚਿਰ ਦੀ ਗੱਭਣ ਆ ਗਈ?
ਇਹ ਬਾਈ ਦੂਜੇ ਸੂਣਾ ਜੀ।
ਦੂਜੇ ਸੂਏ।
ਹਾਂਜੀ।
ਪਹਿਲੇ ਸੂਏ ਕੀ ਰਿਕਾਰਡ ਆ ਇਹਦਾ ਦੁੱਧ ਦਾ?
ਇਹ 13 ਲੀਟਰ ਦੁੱਧ ਕੱਢਿਆ ਜੀ ਬਾਈ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਲਓ ਵੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਤਾਂ ਹੈਗੀ ਹੈਗੀ ਤੋਕੜ ਗੱਭਣ ਹੈਗੀ, ਠੀਕ ਆ, ਇੱਕ ਹੈਗੀ ਆ ਸੱਜਰ ਸੂਣ ਵਾਲੀ ਹੈਗੀ। ਝੋਟੀਆਂ ਦੋਨੇ ਚੰਗੀਆਂ ਆ ਗਈਆਂ, ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਇਹਨੂੰ ਰਹਿ ਜਾਂਦੀ ਹੈ ਮੌੜ। ਵੀ ਤਾਜ਼ੀਆਂ ਸੂਣ ਵਾਲੀ ਮੱਝ ਹੈਗੀ ਆਹ, ਤੇ ਆਹ ਹੈਗੀ ਆਗੀ ਤੋਕੜ ਗੱਭਣ। ਦੱਸਾਂ ਤੁਹਾਨੂੰ ਵੀ ਕਿੰਨੇ ਚਿਰ ਦੀ ਗੱਭਣ ਆ ਇਹ। ਬਹੁਤ ਭਰਾਵਾਂ ਦੇ ਫੋਨ ਆਉਂਦੇ ਹੈਗੇ ਵੀ ਬਾਈ ਕੋਈ ਤੋਕੜ ਗੱਭਣ ਝੋਟੀ ਹੋਵੇ ਹਨਾ। ਪੂਰੀ ਘੈਂਟ ਝੋਟੀ ਆਹ, ਤੇ ਆਹ ਵੀ ਪੂਰੀ ਵਧੀਆ ਗਈ, ਦੁੱਧ ਚੰਗੇ ਰਿਕਾਰਡ ਵਾਲੀ ਹੈਗੀ। ਬਾਕੀ ਤੁਹਾਨੂੰ ਤੋਰ ਕੇ ਦਿਖਾਉਣੇ ਆ, ਡਿਟੇਲ ਤੁਹਾਨੂੰ ਸਾਰੀ ਲੈ ਕੇ ਦੇਵਾਂਗੇ, ਨੰਬਰ ਲੈ ਕੇ ਦੇਵਾਂਗੇ। ਜੇ ਕਿਸੇ ਭਰਾ ਨੇ ਲੈਣੀਆਂ ਹੋਈਆਂ ਤਾਂ ਬਾਈ ਨਾਲ ਸੰਪਰਕ ਕਰ ਲਿਓ। ਬਾਈ ਆ ਜਾ, ਤੋਰ ਦੇ। ਪਹਿਲਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਡਿਟੇਲ ਆਪਾਂ ਬਾਅਦ ਚ ਲਵਾਂਗੇ। ਤੇ ਪਹਿਲੇ ਨੰਬਰ ਆਈ ਤੁਰਦੀ ਚੈੱਕ ਕਰ ਲਿਓ। ਬਾਈ ਦੇ ਦੱਸਣ ਮੁਤਾਬਕ ਇਹ 5-6 ਦਿਨ ਜਿਹੜੇ ਹਜੇ ਲੈਂਦੀ ਹੈਗੀ। ਪਹਿਲਾਂ ਤੁਸੀਂ ਤੁਰਦੀ ਚੈੱਕ ਕਰ ਲਿਓ, ਦੱਸਾਂ ਫਿਰ ਵੀ ਦੁੱਧ ਕਿੰਨਾ ਕੱਢੂਗੀ ਇਹ, ਕਿੰਨੇ ਦੁੱਧ ਲਈ ਟਰਾਲੀ ਹੈਗੀ ਤੇ ਕਿੰਨਾ ਰੇਟ ਕਰਦਾ ਬਾਈ, ਸਾਰੀ ਡਿਟੇਲ ਲੈ ਕੇ ਦੇਵਾਂ। ਪਹਿਲਾਂ ਤੁਹਾਨੂੰ ਆਪਾਂ ਤੋਰ ਕੇ ਦਿਖਾਉਣੇ ਆਗੇ। ਲੈ ਵੀ ਤੋਰ ਬਾਈ, ਕਰਾ ਤੋਰ। ਲੈ ਵੀ ਤੁਰਦੀ ਚੈੱਕ ਕਰ ਲਿਓ ਤੁਸੀਂ। ਦੇਖੋ ਸੀ ਹਨਾ, ਪਿੱਠ ਪੁੜੇ ਦੀ ਬਹੁਤ ਸੋਹਣੀ ਆ, ਬੋਡੀ ਬਣਤਰ ਦੀ, ਤੇ ਆਰਡਰ ਊਡਰ ਹਜੇ ਦੇਖੋ ਸੀ ਹਨਾ, ਬਾ ਕਮਾਲ ਆ। ਚਾਰੇ ਥਣ ਇੱਕੋ ਜਿਹੇ ਹੈਗੇ, ਬਹੁਤ ਸੋਹਣਾ ਆਰਡਰ। ਰੋਕ ਲਾ ਮਾੜਾ ਜੀ ਇੱਥੇ, ਤੁਹਾਨੂੰ ਨੇੜਿਓਂ ਦਿਖਾਉਂਦੇ ਆਪਾਂ ਆਰਡਰ। ਦੇਖੋ ਸੀ ਹਨਾ, ਚਾਰੇ ਥਣ ਇੱਕੋ ਜਿਹਾ ਹਜੇ, ਬਾਕੀ ਇਹਦੇ ਬੈਕ ਸਾਈਡ ਨੂੰ ਆਰਡਰ ਹੋਰ ਬਣਾਊਗੀ। ਤੇ ਬਾਕੀ ਡਿਟੇਲ ਲਵਾਂ ਚਾਰ ਸਵੇਰੋਂ ਤੁਹਾਨੂੰ ਦਿਖਾ ਦਿੰਦੇ ਆਪਾਂ ਵੀ ਕਿੰਨੇ ਸੂਏ ਸੂਣ ਵਾਲੀ ਆ, ਸਾਰੀ ਡਿਟੇਲ ਲਵਾਂਗੇ। ਲੈ ਚੱਲ ਬਾਈ, ਲੈ ਚੱਲ। ਤੇ ਕਾਲੇ ਸ਼ਾਹ ਪਿੰਡੇ ਦੀ ਆ, ਦੇਖੋ ਤੁਸੀਂ ਜਮਾ ਇਹ ਜਿਵੇਂ ਕਹਿੰਦੇ ਨਾਗਣੀ ਹਨਾ, ਐ ਲੋੜ ਦੀ ਮੱਝ ਆ ਗਈ, ਬਹੁਤ ਵਧੀਆ ਗਈ ਬਾਡੀ ਬਣਤਰ ਦੀ ਹਨਾ। ਤੇ ਬਾਕੀ ਦੇ ਆਰਡਰ ਊਡਰ ਦੀ ਕੁਆਲਿਟੀ ਬਹੁਤ ਵਧੀਆ, ਤੁਹਾਨੂੰ ਨੇੜਿਓਂ ਚੈੱਕ ਕਰਾਉਣਾ ਇੱਕ ਵਾਰੀ, ਦੇਖੋ ਸੀ ਹਨਾ, ਆਰਡਰ ਊਡਰ ਵੀ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ। ਤੇ ਡਿਟੇਲ ਆਪਾਂ ਦੋਨਾਂ ਦੇ ਇਕੱਠਿਆਂ ਦੀ ਲਵਾਂਗੇ। ਤੇ ਬਾਡੀ ਬਣਤਰ ਦੇ ਇੱਧਰੋਂ ਦੇਖੋ ਤੁਸੀਂ ਹਨਾ, ਦੇਖੋ ਆਹ ਦੂਜੀ ਵੀ ਤੋਰ ਦੇ ਬਾਈ। ਤੇ ਆਹ ਹੈਗੀ ਆਗੀ ਤੋਕੜ ਗੱਭਣ ਝੋਟੀ ਆ ਗਈ, ਬਹੁਤ ਸੋਹਣੀ ਆ ਬੋਡੀ ਬਣਤਰ ਦੀ, ਤੁਸੀਂ ਕਿਹੜਾ ਖੜੀ ਚੈੱਕ ਆਊਟ ਕਰ ਲਿਓ। ਤੇ ਇਹਦੀ ਡਿਟੇਲ ਲੈ ਕੇ ਦੇਵਾਂ ਬਈ ਦੁੱਧ ਦਿੰਦੀ ਆ ਜਾਂ ਨਾ ਦਿੰਦੀ ਆ ਹਨਾ, ਤੇ ਕਿੰਨੇ ਚਿਰ ਦੀ ਗੱਭਣ ਆ, ਸਾਰੀ ਡਿਟੇਲ ਲੈ ਕੇ ਦੇਵਾਂ। ਬਣਨ ਵਾਲੀ ਝੋਟੀ ਆ ਆਹ, ਜਿਹੜਾ ਭਰਾ ਲੈ ਗਿਆ ਬਸ ਨਜ਼ਾਰੇ ਹੀ ਬੰਨ ਦੂ ਆ ਝੋਟੀ। ਦੇਖੋ ਸੀ ਨਾ, ਪਿੱਠ ਪੁੜੇ ਦੀ ਬਾਡੀ ਬਣਤਰ ਦੇਖੋ, ਖੜਾ ਲਾ ਬਾਈ। ਤੇ ਦੇਖੋ ਸੀ ਨਾ, ਬੇਲ ਬੂਲ ਬਹੁਤ ਆ ਝੋਟੀ ਦੀ, ਲੰਮੀ ਦੇਖੋ ਕਿੰਨੀ ਆ ਗਈ। ਆ ਜਾ ਲਿਆ, ਦੇਖੋ ਸੀ। ਤੇ ਇਹਦੀ ਵੀ ਡਿਟੇਲ ਤੁਹਾਨੂੰ ਲੈ ਕੇ ਦਿੰਨੇ ਆ ਵੀ ਕਿੰਨੇ ਚਿਰ ਦੀ ਗੱਭਣ ਆ ਇਹ, ਕੀ ਰੇਟ ਕਰਦਾ, ਕਿੰਨਾ ਦੁੱਧ ਕੱਢੂ, ਸਾਰੀ ਡਿਟੇਲ ਲੈ ਕੇ ਦੇਵਾਂਗੇ। ਤੇ ਆਜੋ ਫਿਰ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ ਤੇ ਡਿਟੇਲ ਲੈਂਦੇ ਆ ਸਾਰੀ ਵੀ ਕੀ ਮਾਲ ਮੁੱਲ ਕਰਦਾ ਇਹਨਾਂ ਦਾ, ਕਿੰਨੇ ਕਿੰਨੇ ਦੀਆਂ ਛੱਡੂਗਾ, ਸਾਰੀ ਡਿਟੇਲ ਲਵਾਂਗੇ। ਆ ਜਾ ਬਾਈ, ਉਰਾਂ ਆ ਜਾ।
ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ?
ਭੋਲਾ ਸਿੰਘ ਜੀ।
ਪਿੰਡ ਚੌਕਿਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ, ਹਨਾ?
ਹਾਂਜੀ ਹਾਂਜੀ
ਜਿਹੜੀ ਆਪਾਂ ਆਹ ਪਹਿਲੇ ਨੰਬਰ ਤੇ ਝੋਟੀ ਤੋਰੀ ਆ, ਕਿੰਨੇ ਸੂਏ ਸੂਣਾ ਇਹਨੇ?
ਹਾਂਜੀ। ਇਹ ਤੀਜੇ ਸੂਣਾ ਜੀ।
ਤੀਜੇ ਸੂਏ।
ਹਾਂਜੀ।
ਠੀਕ ਆ। ਕਹਿ ਕੇ ਦਿਨ ਲੈ ਜੂ ਹਜੇ?
ਇਹ ਲਈ 7 ਦਿਨ ਜੀ।
7 ਦਿਨ ਲੈ ਜੂ।
ਹਾਂਜੀ।
ਕੀ ਦੁੱਧ ਦੀ ਉਮੀਦ ਆ?
ਇਹ ਦਊ ਜੀ 15-16 ਲੀਟਰ ਜੀ।
15-16 ਲੀਟਰ ਪੂਰੀ ਤਸੱਲੀ ਵਾਲਾ।
ਹਾਂਜੀ, ਜਮਾ ਜੀ, ਗਰੰਟੀ ਦਾ।
ਠੀਕ ਆ। ਮੈਂ ਮੰਨ ਲਾ ਵੀ 5-7 ਦਿਨ ਲੈ ਜੂ ਹਜੇ।
ਹਾਂਜੀ ਹਾਂਜੀ, ਵਧੀਆ ਲਈ।
ਠੀਕ ਆ। ਮੰਨ ਲਓ ਵੀ ਹਜੇ 5-7 ਦਿਨਾਂ ਦੀ ਕੱਚੀ ਹੈਗੀ ਤੇ ਠੰਡੀ ਸੀਲ ਆ।
ਪੂਰੀ ਠੰਡੀ ਆ, ਕੋਈ ਆਏ ਨਹੀਂ ਹੈਗਾ ਜੀ।
ਬਾਈ ਕਹਿੰਦਾ ਤੀਜੇ ਸੂਏ ਸੂਣਾਗਾ।
ਭਾਵੇਂ ਮਰਜ਼ੀ ਹੱਥ ਲਾਈ ਚੱਲ ਬਾਈ, ਲੈ ਭਾਵੇਂ ਮਰਜ਼ੀ ਲਾਈ ਚੱਲ।
ਠੀਕ। ਤੇ ਦੂਜੇ ਸੂਏ ਬਾਈ ਦੁੱਧ ਕਿੰਨਾ ਕੱਢਿਆ ਨੇ? ਦੱਸ।
ਇਹਨੇ ਕੱਢਿਆ ਜੀ 14 ਲੀਟਰ ਕੱਢਿਆ ਸੀਗਾ ਜੀ।
14 ਲੀਟਰ।
ਹਾਂਜੀ,
ਠੀਕ ਆ, ਫਿਰ ਤਾਂ 15-16 ਨਾਰਮਲ ਹੀ ਆ ਨਾ।
ਜਮਾ ਖੁੱਲਾ ਕੱਢੂ ਜੀ।
ਠੀਕ ਆ। ਲੈ ਵੀ ਬਾਈ ਕਹਿੰਦਾ ਦੂਜੇ ਸੂਏ ਨੇ 14 ਲੀਟਰ ਦੁੱਧ ਕੱਢਿਆਗਾ ਤੇ 15-16 ਦੀ ਉਮੀਦ ਆ। ਦੇਖੋ ਤੁਸੀਂ, ਪੂਛ ਚੱਕ ਕੇ ਖੜ ਗਏ ਨਾ, ਜਮਾਂ ਠੰਡੀ ਸੀਲ ਮੱਝ ਆ ਗਈ।
ਭਾਵੇਂ ਮਰਜ਼ੀ ਬਹਿ ਜਾ ਬਾਈ, ਕੁਛ ਨਹੀਂ ਕਹਿੰਦੀ।
ਦੇਖੋ ਤੁਸੀਂ ਨਾ, ਜਿਵੇਂ ਮਰਜ਼ੀ ਦੇਖੋ ਬਾਈ ਹਨਾ, ਬਿਠਾ ਬਿਠਾ ਤਾਂ ਦੇਖੀ ਜਾਂਦਾ, ਬੈਠ ਬੈਠ ਜਿਵੇਂ ਮਰਜ਼ੀ ਹੱਥ ਲਾਇਓ, ਠੰਡੀ ਸੀਲ ਆ ਤੇ ਪੂਛ ਚੱਕੀ ਖੜੀ ਆ।
ਲੈ ਭਾਵੇਂ ਮਰਜ਼ੀ ਬਹਿ ਜਾ, ਲੈ ਭਾਵੇਂ ਮਰਜ਼ੀ ਬਹਿ ਜਾ,
ਦੇਖੋ ਤੁਸੀਂ ਕਰਮ ਵਾਲੀ ਹਨਾ। ਆ ਜਾ ਬਾਈ, ਇਹਦੀ ਡਿਟੇਲ ਦੇ ਦੇ।
ਕੁਛ ਨਹੀਂ ਕਹਿੰਦੀ।
ਤੇ ਬਾਈ ਆ ਆ ਗਈ ਝੋਟੀ ਹਨਾ, ਇਹ ਕਿੰਨੇ ਚਿਰ ਦੀ ਗੱਭਣ ਆ ਗਈ?
ਇਹ ਬਾਈ ਅੱਠਵਾਂ ਲੱਗ ਗਿਆ ਹੁਣ ਇਹਨੂੰ।
ਇਹਨੂੰ 8ਵਾਂ ਮਹੀਨਾ ਲੱਗ ਗਿਆ ਹੁਣ।
ਹਾਂ, ਅੱਠਵਾਂ ਲੱਗ ਗਿਆ।
ਲੈ ਵੀ 8 ਮਹੀਨਿਆਂ ਦੀ ਗੱਭਣ ਮੰਨ ਕੇ ਚਲੋ, 8ਵਾਂ ਮਹੀਨਾ, 7 ਮਹੀਨਿਆਂ ਦੀ ਗੱਭਣ ਆ ਗਈ, 8ਵਾਂ ਮਹੀਨਾ ਲੱਗ ਗਿਆ। ਇਹਨੇ ਕਿੰਨੇ ਸੂਏ ਸੂਣਾ ਮੰਨ ਕੇ ਚਲੋ?
ਇਹਨੇ ਦੂਜੇ ਸੂਣਾ ਜੀ।
ਦੂਜੇ ਸੂਏ।
ਹਾਂਜੀ,
ਪਹਿਲੇ ਸੂਏ ਕੀ ਰਿਕਾਰਡ ਆ ਇਹਦਾ ਦੁੱਧ ਦਾ?
ਇਹ 13 ਲੀਟਰ ਦੁੱਧ ਕੱਢਿਆ ਜੀ ਪਹਿਲੇ।
ਪਹਿਲੇ ਸੂਏ ਨੇ 13 ਕਿਲੋ ਦੁੱਧ ਕੱਢਿਆਗਾ।
ਹਾਂਜੀ
ਠੀਕ ਆ। ਤੇ ਹੁਣ ਬਾਈ ਰੇਟ ਦੀ ਗੱਲ ਆ ਜਾਂਦੀ ਆ, ਜਿਹੜੀ ਆਪਣੀ ਆਹ ਪਹਿਲੇ ਨੰਬਰ ਤੇ ਤੋਰੀ ਆ ਮੱਝ, ਕੀ ਰੇਟ ਰੱਖਿਆ ਇਹਦਾ ਆਪਾਂ?
ਹਾਂਜੀ। ਇਹ ਲੈਣ ਦੇਣ ਜੀ 1.35 ਹੈ ਜੀ।
ਲੈਣ ਦੇਣ 1.35 ਆ, ਮਾਣ ਤਾਣ ਹੋ ਜੂ।
ਹਾਂ, 1.35 ਮਾਨਤਾਨ ਹੋ ਜੂ ਜੀ।
ਠੀਕ ਆ। ਲੈ ਵੀ ਬਾਈ ਕਹਿੰਦਾ 1,35,000 ਰੇਟ ਹੈਗਾ, ਮਾਣ ਤਾਣ ਹੋਊਗਾ। ਜਮਾ ਜਾਇਜ਼ ਰੇਟ ਕਰਿਆ ਬਾਈ ਨੇ ਲੈਣ ਦੇਣ ਵਾਲੇ ਹਨਾ, ਕੋਈ ਐ ਨਹੀਂ ਵੀ ਡੇਢ ਮੰਗ ਲਿਆ ਇਹਦਾ, ਦੋ ਮੰਗ ਲਿਆ ਹਨਾ, ਲੈਣ ਦੇਣ ਵਾਲਾ 1.35 ਕਰਿਆਗਾ ਤੇ ਬਾਕੀ ਦੇ ਮੌਕੇ ਤੇ ਮਾਣ ਤਾਣ ਹੀ ਹੋਊਗਾ। ਤੇ ਜਿਹੜੀ ਬਾਈ ਆ ਗਈ ਦੂਜੇ ਨੰਬਰ ਤੇ?
ਇਹ ਤੋਕੜ ਦਾ ਜੀ, ਤੋਕੜ ਦਾ ਕਿੰਨੇ ਮਰਜ਼ੀ ਮੰਗੇ, 80 ਦੀ ਦੇਣੀ ਹੈ ਜੀ ਆਪਾਂ ਇਹ।
ਹਾਂਜੀ,
ਹਾਂ, ਕੋਈ ਮੰਗੀ ਜਾਂਦਾ, ਕੋਈ ਲੱਖ ਮੰਗੀ ਜਾਂਦਾ, ਕੋਈ 15 ਮੰਗੀ ਜਾਂਦਾ ਜੀ।
80,000 ਦੀ ਦੇਣੀ ਆ।
ਆਪਾਂ ਪੂਰਾ 8 ਮਹੀਨੇ ਦੇ ਅੱਠਵਾਂ ਲੱਗ ਗਿਆ ਜੀ ਇਹਨੂੰ।
ਠੀਕ ਆ। 8 ਮਹੀਨਿਆਂ ਦੀ, 8ਵਾਂ ਮਹੀਨਾ ਲੱਗ ਗਿਆ ਇਹਨੂੰ। ਠੀਕ ਆ। 13 ਕਿਲੋ ਦੁੱਧ ਇਹਨੇ ਪਹਿਲੇ ਸੂਏ ਕੱਢਿਆਗਾ।
ਪਹਿਲੇ ਸੂਏ ਕੱਢਿਆ ਹੋਇਆ ਜੀ ਇਹਨੇ।
ਠੀਕ ਆ। ਤੇ ਹੁਣ ਦੁੱਧ
ਹੁਣ ਦੀ ਦੇ ਦੂ ਇਹ 15-16 ਲੀਟਰ ਦੇ ਦੂ ਜੀ।
ਨਹੀਂ, ਹੁਣ ਤਾਂ ਨਹੀਂ ਇਸ ਟਾਈਮ ਹੈਗਾ ਦੁੱਧ, ਕੋਈ ਬੱਚਾ ਨਹੀਂ ਮਗਰ, ਕੱਲੀ ਆ।
ਨਾ ਹੁਣ ਕੁਛ ਨਹੀਂ ਜੀ ਇਹਦਾ, ਕੋਈ ਬੱਚਾ ਨਹੀਂ, ਕੱਲੀ ਮੱਝ ਆ ਜੀ।
ਠੀਕ ਆ, ਕੱਲੀ ਮੱਝ ਆ, 80,000 ਲੈਣ ਦੇਣਾ, ਮਾਣ ਤਾਣ ਹੋਊਗਾ।
ਹਾਂ, 80,000 ਮਾਚੋ ਮਾਨਦਾਨ ਕਰਦਾ ਜੀ।
ਠੀਕ ਆ। ਨੰਬਰ ਬੋਲ ਦੇ ਇੱਕ ਵਾਰੀ ਆਪਣਾ।
ਨੰਬਰ 98 888 14010।
ਹਾਂਜੀ, 98888 14010।
ਹਾਂ, 14010।
ਠੀਕ ਆ। ਲੈ ਵੀ ਇਹ ਬਾਈ ਦਾ ਨੰਬਰ ਹੈਗਾ, ਜੇ ਕਿਸੇ ਭਰਾ ਨੇ ਤੋਕੜ ਗੱਭਣ ਲੈਣੀ ਹੈਗੀ ਜਾਂ ਸੱਜਰ ਸੂਣ ਵਾਲੀ ਲੈਣੀ ਹੈਗੀ ਤਾਂ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਲਿਓ। ਪਿੰਡ ਚੌਕੇ ਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ। ਇੱਕ ਵਾਰੀ ਤੁਹਾਨੂੰ ਆਹ ਦਿਖਾਉਂਦੇ ਆਪਾਂ ਨੇੜੇ ਦਾ ਥਣ ਹਵਾਨਾ। ਤੇ ਬਾਕੀ ਨੇ 13 ਕਿਲੋ ਬਾਈ ਕਹਿੰਦਾ ਪਹਿਲੇ ਸੂਏ ਕੱਢਿਆ ਨੇ, ਦੂਜੇ ਸੂਏ ਲਈ ਗੱਭਣਾ ਇਹ, 8 ਮਹੀਨਾ, 8ਵਾਂ ਮਹੀਨਾ ਲੱਗ ਗਿਆ ਇਹਨੂੰ। ਤੇ ਆਹ ਹਜੇ 5-7 ਦਿਨਾਂ ਕੱਚੀ ਆ। ਬਾਕੀ ਤੁਸੀਂ ਡਿਟੇਲ ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਹ ਨੰਬਰ ਤੇ ਸੰਪਰਕ ਜਿਹੜਾ ਬਾਈ ਨਾਲ ਕਰ ਸਕਦੇ ਹੋ। ਧੰਨਵਾਦ।